ਮੈਂ ਡਿਵੀਜ਼ਨ ਈਸਟ ਡਿਵੀਜ਼ਨ ਦਾ ਪ੍ਰਧਾਨ ਹੈ ਜੀ। ਜੋ ਵੀ ਕੱਲ ਸਾਡੀ ਵੈਸਟ ਸਬ ਡਿਵੀਜ਼ਨ ਦੇ ਵਿੱਚ ਸਾਡੇ ਕੈਸ਼ੀਅਰ ਦੇ ਕੋਲੋਂ ਇੱਕ ਸਾਡੇ ਬਾਹਰ ਜਿਹੜਾ ਚਾਹ ਵਾਲਾ ਵਾ ਸੋਨੂ, ਉਹਨੇ ਪੇਮੈਂਟ ਦੀ ਕੋਈ ਜਾਲੀ ਨੋਟ ਦੀ ਕੋਈ ਗੱਲ ਦੀ ਕਾਰਵਾਈ ਹੋਈ ਆ। ਅਸੀਂ ਪੁਲਿਸ ਕੰਪਲੇਂਟ ਕੀਤੀ ਆ ਜੀ। ਜੋ ਵੀ ਉੱਤੇ ਬਣਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ, ਕਿਉਂਕਿ ਇਹ ਬਾਹਰ ਦਾ ਸ਼ਖਸ ਆ ਕੇ ਸਾਡੇ ਮੁਲਾਜ਼ਮ ਦੇ ਕੋਲੋਂ ਕੈਸ਼ ਖੋਹਣ ਦੀ ਵੀ ਕੋਸ਼ਿਸ਼ ਕੀਤੀ ਆ, ਨਾਲ ਉਹਨੂੰ ਧਮਕੀ ਦਿੱਤੀ ਗਈ ਆ ਜਾਨੋਂ ਮਾਰਨ ਦੀ, ਪੱਗ ਲਾਹੁਣ ਦੀ ਤੇ ਤੇਰੇ ਕੋਲ ਕੈਸ਼ ਖੋਹਣ ਦੀ ਵੀ ਤੂੰ ਗੇਟੋਂ ਬਾਹਰ ਆ। ਤੇ ਕਿਉਂਕਿ ਇਹ ਡੇਲੀ ਕੈਸ਼ ਦਾ ਕੰਮ ਆ ਜੀ, ਇਹ ਰੋਜ਼ ਕੈਸ਼ ਲੈ ਕੇ ਇਹਨੇ ਜਾਣਾ ਹੁੰਦਾ ਕਾਊਂਟਰ ਬੰਦ ਕਰਕੇ। ਜੇ ਕੱਲ ਨੂੰ ਕੋਈ ਵੀ ਪ੍ਰੋਬਲਮ ਹੁੰਦੀ ਆ ਤਾਂ ਉਹ ਸਾਰੀ ਜ਼ਿੰਮੇਵਾਰੀ ਇਹਦੀ ਹੋਊਗੀ ਜੀ।
ਭਾਜੀ, ਕੀ ਸਮਝਦੇ ਹੋ ਕਿ ਇੱਕ ਬਾਹਰ ਰੇਹੜੀ ਲਾਉਣ ਵਾਲਾ ਚਾਹ ਵਾਲਾ, ਉਹ ਸਾਰਾ ਬਿਜਲੀ ਡਿਪਾਰਟਮੈਂਟ ਦਾ ਜਿਹੜਾ ਕੰਮ ਕਰਦਾ ਪਿਆ ਆ, ਤੇ ਕੀ ਗੱਲ ਇਹਦੇ ਉੱਪਰ ਵਿਭਾਗੀ ਕੋਈ ਕਾਰਵਾਈ ਆ ਸਕਦੀ?
ਸਾਹਿਬ ਬਹਾਦਰ, ਵਿਭਾਗੀ ਕਾਰਵਾਈ ਇਹ ਵਾ ਜੀ, ਇਹਦੇ ਉੱਤੇ ਇਹਨੇ ਬਾਹਰ ਰੇਹੜੀ ਲਾਈ ਆ ਆਪਣੀ ਗੇਟ ਦੇ ਉੱਤੇ ਚਾਹ ਦੀ, ਜੋ ਵੀ ਕਸਟਮਰ ਆਉਂਦਾ ਵਾ ਸਾਰਾ ਉਹਨੂੰ ਉੱਥੋਂ ਹੀ ਘੇਰ ਲੈਂਦਾ ਵਾ। ਉੱਥੇ ਹੀ ਇਹ ਗੱਲਬਾਤ ਕਰਕੇ ਜੋ ਵੀ ਆਪਣੀ ਫਾਈਲ ਦਾ ਸੁਵਿਧਾ ਕੇਂਦਰ ਇਹਨੇ ਬਿਜਲੀ ਘਰ ਦਾ ਸੁਵਿਧਾ ਕੇਂਦਰ ਹੀ ਖੋਲ੍ਹਿਆ ਹੋਇਆ ਜੀ ਇੱਕ ਹਿਸਾਬ ਦਾ। ਉੱਥੇ ਇਹ ਸਾਰਾ ਕਾਊਂਟਰ ਫਾਈਲ ਸਭ ਕੁਝ ਉੱਥੇ ਕਰਦਾ ਵਾ। ਉਹ ਇਹਦਾ ਸਾਰਾ ਸਿਸਟਮ ਬੰਦ ਕੀਤਾ ਜਾਵੇ, ਡਿਪਾਰਟਮੈਂਟ ਨੂੰ ਕਾਰਵਾਈ ਆ, ਕਿਉਂਕਿ ਇਹ ਅੰਦਰ ਜਾ ਕੇ ਸਾਡੇ ਮੁਲਾਜ਼ਮਾਂ ਨੂੰ ਹਰਾਸਮੈਂਟ ਕਰਦਾ ਵਾ ਜੀ।
ਇਸ ਸੰਬੰਧ ਵਿੱਚ ਤੁਸੀਂ ਆਪਣੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਜੀ?
ਸਾਹਿਬ ਬਹਾਦਰ, ਅਸੀਂ ਕੱਲ ਦੀ ਆਪਣੇ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਆ ਤੇ ਥਾਣੇ ਕੰਪਲੇਂਟ ਵੀ ਦਿੱਤੀ ਆ ਜੀ ਇਹਦੇ ਵਿਰੁੱਧ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਸਰ, ਇੱਥੇ ਜੋ ਵੀ ਕਾਨੂੰਨੀ ਬਣਦੀ ਕਾਰਵਾਈ ਉਹ ਇੱਥੇ ਕੀਤੀ ਜਾਵੇ।
ਇਸ ਤਰ੍ਹਾਂ ਹੋਇਆ ਵੀ ਲਾਸਟ ਮੂਮੈਂਟ ਜਦੋਂ ਕਾਊਂਟਰ ਬੰਦ ਹੋਣ ਵਾਲਾ ਸੀ, ਇੱਕ ਸ਼ਖਸ ਆ ਸਾਡੇ ਬਾਹਰ ਰੇਹੜੀ ਲਾਉਂਦਾ ਚਾਹ ਦੀ, ਉਹ ਆਇਆ ਸੀ। ਉਹਨੇ ਆਣ ਕੇ ਤੇ ਲਾਸਟ ਮੂਮੈਂਟ ਤੇ ਮੈਨੂੰ ਇੱਕ ਡਿਮਾਂਡ ਨੋਟਿਸ ਦਿੱਤਾ, ਜਿਹਦੀ ਪੇਮੈਂਟ 3340 ਰੁਪਏ ਸੀ। 3340 ਰੁਪਏ ਦੇ ਕੇ ਉਹਨੇ ਪੇਮੈਂਟ ਕੀਤੀ ਤੇ ਮੈਂ ਜਦੋਂ ਨੋਟ ਚੈੱਕ ਕੀਤੇ ਤੇ ਉਹਦੇ ਵਿੱਚ ਨੋਟ ਇੱਕ ਨਕਲੀ ਪਾਇਆ ਗਿਆ। ਮੈਨੂੰ ਵਾਪਸ ਦੇਣ ਦੀ ਕੋਸ਼ਿਸ਼ ਕੀਤੀ। ਵਾਪਸ ਉਹਨੇ ਦੇਣ ਤੋਂ ਬਾਅਦ ਮੇਰੇ ਨਾਲ ਗਾਲੀ ਗਲੋਚ ਹੋਣ ਲੱਗ ਪਿਆ। ਮੇਰੇ ਕੋਲ ਉਹਨੇ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ, ਜਿਹੜੇ ਮੇਰੇ ਕੋਲ 3340 ਰੁਪਏ ਸੀ ਉਹ ਵੀ ਖੋਹਣ ਦੀ ਕੋਸ਼ਿਸ਼ ਕੀਤੀ ਵੀ ਇਹ ਖੋਹਣ ਕੇ ਤੇ ਗਾਲਾਂ ਕੱਢਣ ਦੀ ਕੋਸ਼ਿਸ਼, ਗਾਲਾਂ ਕੱਢੀਆਂ ਉਹਨੇ ਮੈਨੂੰ। ਮੈਨੂੰ ਬਾਹਰ ਗੇਟ ਤੇ ਘੇਰਨ ਦੀ ਧਮਕੀ ਲਾਈ। ਮੈਂ ਰੋਜ਼ ਕੈਸ਼ ਲੈ ਕੇ ਜਾਂਦਾ, ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਤੇ ਕੋਈ ਅਟੈਕ ਕਰਾਵੇ। ਮੈਂ ਸਿਰਫ ਹੁਣ ਇਹ ਚਾਹੁੰਦਾ, ਇਹਨੇ ਮੈਨੂੰ ਪੱਗ ਲਾਹੁਣ ਦੀ ਧਮਕੀ ਲਾਈ ਹੈ ਜੀ। ਜਿਹੜੀ ਪੱਗ ਲਾਹੁਣ ਦੀ ਧਮਕੀ ਲਾਈ, ਉਹ ਮੇਰੇ ਬਰਦਾਸ਼ਤ ਤੋਂ ਬਾਹਰ ਆ। ਇਹਦੇ ਤੇ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਉਹ ਸਖਤ ਤੋਂ ਸਖਤ ਹੋਣੀ ਚਾਹੀਦੀ ਆ। ਮੈਂ ਇਹਦੇ ਤੇ ਕਾਨੂੰਨੀ ਕਾਰਵਾਈ ਕਰਨ ਦੀ, ਮੇਰੀ ਮੁਲਾਜ਼ਮ ਜਥੇਬੰਦੀ ਮੇਰੇ ਨਾਲ ਆ। ਅਸੀਂ ਇਹਦੇ ਵਿਰੁੱਧ ਜਿਹੜੀ ਵੀ ਕਾਨੂੰਨੀ ਕਾਰਵਾਈ ਹੋਊਗੀ, ਅਸੀਂ ਉਹ ਕਰਾਂਗੇ।
ਇਹ ਸਾਰੀ ਜਿਹੜੀ ਗੱਲਬਾਤ ਹੈਗੀ ਹੈ, ਇਹ ਸਾਰੀ ਅੰਦਰ ਹੀ ਬਿਜਲੀ ਘਰ ਦੇ ਅੰਦਰ?
ਦਫ਼ਤਰ ਸਾਹਮਣੇ ਰੇਹੜੀ ਚੁਕਾਉਣੀ,
ਵੈਸਟ ਸਬ ਡਿਵੀਜ਼ਨ ਦੇ ਕੈਸ਼ ਕਾਊਂਟਰ ਤੇ ਹੋਈ। ਇਹਨੇ ਮੇਰੇ ਕੋਲ 3340 ਰੁਪਏ ਜਿਹੜੇ ਇਹਨੇ ਮੇਰੇ ਕੋਲ ਦਿੱਤੇ, ਇਹਨੇ ਉਹ ਦੁਬਾਰਾ ਮੇਰੇ ਕੋਲ ਕੈਸ਼ ਕਾਊਂਟਰ ਤੇ ਹੱਥ ਪਾ ਕੇ ਖੋਹਣ ਦੀ ਕੋਸ਼ਿਸ਼ ਕੀਤੀ।
ਕੋਈ ਕੈਮਰਾ ਵਗੈਰਾ ਲੱਗਾ ਹੋਇਆ ਜੀ ਅੰਦਰ?
ਕੈਮਰਾ ਅੰਦਰ ਨਹੀਂ ਲੱਗਾ ਹੋਇਆ, ਕੈਮਰਾ ਨਹੀਂ ਹੈਗਾ।
ਕੰਪਲੇਂਟ ਲਿਖਾਈ ਜੀ ਇਹਦੇ ਖਿਲਾਫ?
ਕੰਪਲੇਂਟ ਇਹਦੀ ਪੁਲਿਸ ਕੰਪਲੇਂਟ ਕੱਲ ਸ਼ਾਮ ਦੀ ਕਰ ਦਿੱਤੀ ਗਈ ਹੈ।
ਤੇ ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ?
ਪੁਲਿਸ ਵੱਲੋਂ ਕੋਈ ਫਿਲਹਾਲ ਤੇ ਨਹੀਂ ਕੋਈ ਕਾਰਵਾਈ ਕੀਤੀ ਗਈ। ਉਹਨਾਂ ਨੇ ਕਿਹਾ ਵੀ ਹੁਣ ਅੱਜ ਕਾਰਵਾਈ ਕਰਨਗੇ ਉਹ।
ਠੀਕ ਹੈ।
ਹਾਂਜੀ।
ਹੁਣ
ਇੱਕ ਬਾਹਰ ਇਨਲੀਗਲ ਰੇਹੜੀ ਚਲਾ ਰਿਹਾ ਹੈ, ਜਿੱਥੇ ਇਹਨੇ ਆਪਣਾ ਇੱਕ ਕਹਿ ਲਓ ਵੀ ਆਪਣਾ ਹੀ ਇੱਕ ਨਿੱਜੀ ਸੁਵਿਧਾ ਕੇਂਦਰ ਖੋਲ੍ਹਿਆ ਹੋਇਆ, ਜਿਹਦੇ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਨਕਲੀ ਫਾਈਲਾਂ, ਮਤਲਬ ਵੀ ਬਾਹਰੋਂ ਫਾਈਲਾਂ ਆਪ ਭਰਦਾ ਹੈ ਤੇ ਲੋਕਾਂ ਕੋਲੋਂ ਥੋੜ੍ਹੀ ਠੱਗੀ ਠੁੱਗੀ ਵੀ ਮਾਰਦਾ ਹੈ।
ਹੁਣ ਕੀ
ਅਸੀਂ ਉਸ ਵਿਰੁੱਧ ਵੀ ਇਹਦੇ ਵਿਰੁੱਧ ਕਾਰਵਾਈ ਕਰਾਂਗੇ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੋ ਕਰਦੇ ਹਾਂ ਵੀ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏ। ਇਹਨੇ ਮੁਲਾਜ਼ਮ ਦੇ ਗਲ ਪੈਣ ਦੀ ਕੋਸ਼ਿਸ਼ ਕੀਤੀ, ਮੁਲਾਜ਼ਮ ਦੇ ਪੱਗ ਨੂੰ ਲਾਹੁਣ ਦੀ ਕੋਸ਼ਿਸ਼ ਕੀਤੀ ਆ, ਇਹਨੇ ਧਮਕੀ ਲਾਈ ਹੈ ਵੱਢਣ ਦੀ। ਮੇਰਾ ਕੈਸ਼ ਦਾ ਕੰਮ ਹੈ ਜੀ, ਮੈਂ ਰੋਜ਼ ਬੈਂਕ ਜਾਣਾ ਹੁੰਦਾ। ਆਉਣ ਵਾਲੇ ਸਮੇਂ ਦੇ ਵਿੱਚ ਕੀ ਪਤਾ ਇਹਨੇ ਕਿਹੜੀ ਕਾਰਵਾਈ ਕਰਨੀ ਮੇਰੇ ਵਿਰੁੱਧ। ਕੋਈ ਚਾਰ ਬੰਦੇ ਬਾਹਰੋਂ ਲਿਆ ਕੇ ਮੈਨੂੰ ਪਵਾ ਦੇਵੇ, ਮੇਰਾ ਕੈਸ਼ ਲੁੱਟ ਲਵੇ, ਤੇ ਮੈਂ ਕਿਸ ਨੂੰ ਕਹੂੰਗਾ? ਤੇ ਇਸ ਲਈ ਮੈਂ ਤਾਂ ਚਾਹੁੰਦਾ ਵੀ ਇਹਦੇ ਵਿਰੁੱਧ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ, ਸਖਤ ਤੋਂ ਸਖਤ ਉਹ ਕੀਤੀ ਜਾਵੇ।
ਮੈਨੂੰ ਸਰ, ਮੈਂ 25 ਤੋਂ 30 ਸਾਲ ਤੋਂ ਦੁਕਾਨ ਚਲਾ ਰਿਹਾ। ਜਿਹੜਾ ਕੈਸ਼ ਖੋਹਣ ਦਾ ਮਸਲਾ ਸਰ ਬਾਅਦ 'ਚ ਤੁਹਾਨੂੰ ਦੱਸ ਦਿੰਦੇ ਹਾਂ। ਕੱਲ੍ਹ ਮੈਂ ਸਰ ਇੱਕ ਅਮਨਦੀਪ ਜੇਈ ਨੇ ਮੈਨੂੰ 3340 ਰੁਪਏ ਦਿੱਤੇ ਆ, ਜਿਹਦੇ ਵਿੱਚ 3340 ਮੇਰੇ ਕੋਲ ਕੈਸ਼ ਕਾਊਂਟਰ ਤੇ ਜਮ੍ਹਾਂ ਕਰਾਏ ਆ।
ਕਿਸ ਚੀਜ਼ ਦੇ ਇਹ?
ਇਹ ਆਰਡਰ ਕੋਈ ਦਿੱਤਾ ਸੀ ਨਵੇਂ ਕਨੈਕਸ਼ਨ ਦਾ ਇਹਨੇ ਮੈਨੂੰ, ਠੀਕ ਹੈ ਜੀ। ਇਹਦੇ ਮੁਤਾਬਿਕ, ਕਹਿਣ ਦੇ ਮੁਤਾਬਿਕ ਮੈਂ ਉੱਥੇ ਜਾ ਕੇ ਪੈਸੇ ਜਮ੍ਹਾਂ ਕਰਾਤੇ ਆ। ਜਦੋਂ ਮੈਂ ਪੈਸੇ ਜਮ੍ਹਾਂ ਕਰਾਤੇ ਸਰ, ਇਹਨੇ ਰਸੀਦ ਵੀ ਕੱਟਤੀ ਆ। ਰਸੀਦ ਕੱਟਣ ਤੋਂ ਬਾਅਦ ਇਹਨੇ ਮੈਨੂੰ ਆਵਾਜ਼ ਮਾਰੀ ਆ 10 ਮਿੰਟ ਬਾਅਦ ਕਿ ਤੇਰਾ ਨੋਟ ਇੱਕ ਜਾਅਲੀ ਆ। ਮੈਂ ਕਿਹਾ ਸਰ ਮੇਰਾ ਨਹੀਂ ਆ, ਮੈਨੂੰ ਇਦਾਂ ਜੇਈ ਸਾਹਿਬ ਨੇ ਨੋਟ ਦਿੱਤਾ ਤੇ ਜਿਹੜਾ ਨੋਟ ਦਿੱਤਾ ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ ਤੁਹਾਨੂੰ, ਠੀਕ ਹੈ। ਜੇ ਤੁਹਾਡੇ ਕੋਲ ਇਦਾਂ ਹੈਗਾ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ।
ਠੀਕ।
ਇਹਦੇ ਕਹਿਣ ਦੇ ਮੁਤਾਬਿਕ ਇਹ ਆਂਦਾ ਕਿ ਤੈਨੂੰ ਆਨਲਾਈਨ ਪੇਮੈਂਟ ਆਈ। ਸਰ ਮੇਰੀ ਗੂਗਲ ਪੇ ਦੀ ਸਟੇਟਮੈਂਟ ਚੈੱਕ ਕੀਤੀ ਜਾਵੇ, ਮੇਰੇ ਦੁਕਾਨ ਦੀ ਸਟੇਟਮੈਂਟ ਚੈੱਕ ਕੀਤੀ ਜਾਵੇ, ਕੋਈ ਪੇਮੈਂਟ ਨਹੀਂ ਆਈ। ਇਹ ਸਰ ਮੇਰੇ ਤੇ ਝੂਠਾ ਆਰੋਪ ਲਾਇਆ ਗਿਆ ਜਿਹੜਾ ਅੱਜ ਅਖਬਾਰ ਵਿੱਚ ਦਿੱਤਾ ਗਿਆ ਕਿ ਜਿਹੜਾ ਮੈਂ ਬਦਸਲੂਕੀ ਕੀਤੀ ਆ ਜਾਂ ਕੈਸ਼ ਖੋਹਣ ਦੀ ਕੋਸ਼ਿਸ਼ ਕੀਤੀ ਆ ਜਾਂ ਮੈਂ ਜਿਹੜਾ 500 ਦਾ ਨੋਟ ਜਾਅਲੀ ਦਿੱਤਾ। ਮੇਰੇ ਵੱਲੋਂ ਕੋਈ ਸਹੀ ਇੱਦਾਂ ਦੀ ਕੋਈ ਗੱਲ ਹੀ ਨਹੀਂ ਹੈਗੀ। ਮੈਂ 25
ਉਹਨਾਂ ਵੱਲੋਂ ਕਿਹਾ ਗਿਆ ਕਿ ਅੰਦਰ ਜਿੱਥੇ ਕੈਸ਼ ਜਮ੍ਹਾਂ ਕਰਾਉਂਦੇ ਆ, ਉੱਥੋਂ ਜਿਹੜੇ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਪੱਗ ਲਾਹੁਣ ਦੀ ਵੀ ਜਿਹੜੀ ਆ ਧਮਕੀ ਦਿੱਤੀ ਗਈ ਹੈ।
ਸਰ ਪਹਿਲਾਂ ਤਾਂ ਕੈਸ਼ ਦਾ ਮਸਲਾ, ਕੈਸ਼ ਕਾਊਂਟਰ ਬੰਦ ਆ, ਅੰਦਰੋਂ ਲੋਕ ਆ, ਉਹ ਤੋਂ ਮੈਂ ਕਿੱਦਾਂ ਕਰ ਸਕਦਾ? ਇਹ ਤੇ ਅੰਦਰੋਂ ਨਿਕਲ ਕੇ ਸਗੋਂ ਮੇਰੇ ਬਾਹਰ ਆ ਕੇ ਮੇਰੇ ਹੱਥੀਂ ਪਿਆ, ਮੇਰੇ ਗਲ ਪਿਆ। ਜੇ ਮੇਰਾ ਦਿਮਾਗ ਵੀ ਸਰ ਇਦਾਂ ਦਾ ਹੁੰਦਾ ਤੇ ਮੈਂ ਵੀ ਪੈ ਸਕਦਾ। ਮੈਂ ਇਹੀ ਕਹਿੰਦਾ ਰਿਹਾ ਕਿ ਇਹਨੇ ਮੁਲਾਜ਼ਮ ਭਰਾ ਆ, ਸਾਨੂੰ ਹਰ ਵੇਲੇ ਇਹਨਾਂ ਦੀ ਲੋੜ ਹੈ। ਮੈਂ ਰੇਹੜੀ ਚਲਾਉਂਦਾ ਬਾਹਰ ਚਾਹ ਦੀ।
ਮਤਲਬ ਤੁਹਾਡੇ ਵੱਲੋਂ ਉਹਨਾਂ ਨੇ ਕਿਹਾ ਗਿਆ ਕਿ ਤੁਸੀਂ ਉਹਨਾਂ ਦੇ ਗਲ ਪਏ।
ਹਾਂਜੀ, ਉਹ ਮੇਰੇ ਗਲ ਪਏ ਆ ਸਰ। ਮੈਂ ਕਹਿੰਦਾ ਉਹ ਮੇਰੇ ਗਲ ਪਏ ਆ। ਜਿਹੜੀ ਪਗੜੀ ਲਾਹੁਣ ਦੀ ਗੱਲ ਆ ਸਰ, ਮੈਂ ਨਹੀਂ ਕੀਤੀ। ਇਹ ਤੇ ਆਪਣੇ ਮੁਲਾਜ਼ਮਾਂ ਵੱਲੋਂ ਜੋ ਮਰਜ਼ੀ ਕਹਿ ਸਕਦਾ ਹੈ ਸਰ। ਇਹਦੇ ਵੱਲੋਂ ਬਾਹਰ ਦੇ ਕੋਈ ਬੰਦੇ ਵੱਲੋਂ ਪੁੱਛਿਆ ਜਾਵੇ ਕਿ ਮੈਂ ਪਗੜੀ ਉਤਾਰਨ ਦੀ ਕੋਈ ਕੋਸ਼ਿਸ਼ ਕੀਤੀ ਹੈ ਜਾਂ ਕੋਈ ਗੱਲ ਕਹੀ ਹੈ। ਇਹ ਸਗੋਂ ਮੇਰੇ ਹੱਥੀਂ ਪਿਆ।
ਇਲਜ਼ਾਮ ਲੱਗੇ ਨੇ।
ਸੱਚ ਝੂਠੇ ਆ ਸਰ। 25 ਤੋਂ 30 ਸਾਲ ਦੀ ਸਰ, ਇਹ ਆਪਣੇ ਵੱਲੋਂ ਕਹਿ ਰਹੇ ਜੇ ਕੈਸ਼ ਕਾਊਂਟਰ ਤੇ ਮੈਂ ਕਿਹਾ ਜੀ ਹੋਰ ਆਸ-ਪਾਸ ਦੇ ਦਫ਼ਤਰਾਂ 'ਚ ਪੁੱਛਿਆ ਜਾਵੇ ਕਿ ਮੈਂ ਇਦਾਂ ਦਾ ਕੰਮ ਕੀਤਾ। 30 ਸਾਲ ਹੋ ਗਏ ਮੈਨੂੰ ਰੇਹੜੀ ਲਗਾਉਂਦੇ ਨੂੰ ਸਰ, 30 ਸਾਲ ਤੋਂ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਈ। ਅੱਜ ਹੀ ਇਹੀ ਗੱਲ ਹੋਣੀ ਸੀਗੀ, ਅੱਜ ਕਿਉਂ ਹੋਈ? ਕਿਉਂਕਿ ਮੈਂ 3300 ਉਹ ਜਿਹੜੇ ਅਸਲ 'ਚ ਮੈਂ ਇਹਦੇ ਕੋਲ 3000 ਰੁਪਇਆ ਲੈਣਾ ਸੀ ਨਗਦ, ਠੀਕ ਹੈ ਜੀ। 3000 ਰੁਪਇਆ ਨਾ ਸਾਡੀ ਦੁਕਾਨ ਤੋਂ ਜਾ ਕੇ ਉੱਧਰ ਸਾਡਾ ਇੱਕ ਕੈਫੇ, ਇੰਟਰਨੈਟ ਕੈਫੇ ਸਾਈ ਨਾਮ ਦਾ, ਉੱਧਰੋਂ ਜਾ ਕੇ 3000 ਰੁਪਇਆ ਨਗਦ ਮੇਰੀ ਵਾਈਫ ਕੋਲ ਲੈ ਕੇ ਆਇਆ ਸੀਗਾ। 300 ਰੁਪਇਆ ਸਰ ਇਹਨੇ ਮੇਰੇ ਕੋਲ ਉਦਣ ਨਗਦ ਲਿਆ, ਕਹਿੰਦਾ ਮੈਂ ਤੈਨੂੰ ਆਨਲਾਈਨ ਪਾਦਾ। ਕੱਲ ਵੀ ਸਰ ਇਹੀ ਗੱਲ ਹੋਈ ਹੈ। 3340 ਰੁਪਏ ਫੜਾਉਣ ਤੋਂ ਬਾਅਦ ਮੈਨੂੰ ਕਹਿੰਦਾ ਤੂੰ 3440 ਦੇ ਤੇ 100 ਰੁਪਇਆ ਮੈਂ ਤੈਨੂੰ ਆਨਲਾਈਨ ਪਾ ਦਾਂ। ਜਦ ਕਿ ਮੇਰੇ ਦਿਮਾਗ ਵਿੱਚ ਹੈ ਕਿ 3300 ਪਹਿਲਾਂ ਫਸਿਆ ਆ, ਮੈਂ 100 ਰੁਪਇਆ ਹੋਰ ਕਿਉਂ ਫਸਾਵਾਂ ਇਹਦੇ ਕੋਲੋਂ? ਇਸ ਕਰਕੇ ਇਹਨੇ ਮੇਰੇ ਤੇ ਝੂਠੇ ਆਰੋਪ ਲਾਏ ਹੋਏ ਸਰ। ਬਾਕੀ ਚਾਹ ਦੇ ਪੈਸੇ ਮੇਰੇ ਜਿਹੜੇ 4400 ਕੁਝ ਰੁਪਈਏ ਸਰ ਕਾਪੀ ਤੇ ਹਜੇ ਵੀ ਲਿਖੇ ਹੋਏ ਆ। ਜੇ ਤੇ ਲਿਖੇ ਆ ਤਾਂ ਸਰ ਇਹ ਦੇਣਦਾਰ ਹੈ, ਜੇ ਨਹੀਂ ਲਿਖੇ ਤੇ ਨਹੀਂ ਦੇਣਦਾਰ।
ਆਪਾਂ ਇੱਥੇ ਸਰ ਬਿਜਲੀ ਦਾ ਜਿਹੜਾ ਕੰਮ ਵੀ ਕਰਦੇ ਨਾਲ?
ਨਹੀਂ ਸਰ, ਅਸੀਂ ਆਨਲਾਈਨ ਕੰਮ ਕਰਦੇ ਸਰ। ਮੇਰਾ ਇੰਟਰਨੈਟ ਕੈਫੇ ਹੈ, ਮੈਂ ਸਾਰਾ ਕੰਮ ਆਨਲਾਈਨ ਕਰਦਾ ਆ। ਕੋਈ ਵੀ ਨਵਾਂ ਕਨੈਕਸ਼ਨ ਜਾਂ ਕੁਝ ਵੀ ਕਰਨਾ, ਆਧਾਰ ਕਾਰਡ ਕਰੈਕਸ਼ਨ ਐਰਾ ਵਗੈਰਾ, ਸਾਰਾ ਕੰਮ ਆਨਲਾਈਨ ਕਰਦਾ ਹੈਗਾ ਸਰ ਮੇਰਾ।